ਇਹ ਸੁਹੰਜਣੇ ਦੇ ਬੀਜ ਸਿੱਟੇ ਜਾ ਰਹੇ ਆ ਅਕਾਲ ਖਾਲਸਾ ਫੌਜ ਵੱਲੋਂ। ਸਤਿਗੁਰ ਦਾ ਹੁਕਮ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਹਰ ਇੱਕ ਮਨੁੱਖ ਨੂੰ ਪੰਜਾਬ ਦੀ ਧਰਤੀ ਤੇ 20-20, 50-50 ਦਰਖਤ ਲਾਉਣ ਦਾ ਅਧਿਕਾਰ ਹੈ ਕੁਦਰਤ ਵੱਲੋਂ, ਵੱਡੇ ਵੱਡੇ ਡਾਕਟਰ ਸਾਇੰਸਦਾਨਾਂ ਵੱਲੋਂ। ਸੋ ਇਸ ਕਰਕੇ ਸਾਡੇ ਅਕਾਲ ਫੌਜ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਵੱਡੇ ਵੱਡੇ ਰੋਡਾਂ ਤੇ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਇਹ ਦਰਖਤ ਲਾਏ ਜਾ ਰਹੇ ਹਨ। ਹੁਣ ਵੀ ਖਤਾਨਾਂ ਦੇ ਵਿੱਚ ਬੀਜ ਸਿੱਟੇ ਜਾ ਰਹੇ ਨੇ, ਡਾਕਟਰ ਦੇ ਨਾਲ ਬਹੁਤ ਸੋਹਣਾ ਬਣਾਇਆ ਜਾ ਰਿਹਾ। ਸੋ ਇਸ ਕਰਕੇ ਸਭ ਮਾਈ ਭਾਈ ਨੂੰ ਬੇਨਤੀ ਹੈ, ਅਕਾਲ ਖਾਲਸਾ ਫੌਜ ਦੀ ਸਪੋਰਟ ਕਰੋ ਜੀ ਦਰਖਤ ਲਾਉਣ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਹੰਜਣੇ ਦੇ ਬੀਜ ਨੇ ਜੀ ਬਹੁਤ ਕੀਮਤੀ, ਉਹ ਲਾਏ ਜਾ ਰਹੇ ਨੇ ਸੁਹੰਜਣੇ ਦੇ।